ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਯਾਰ, MERA PUNJAB channel ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਜਾ ਕੇ ਫੋਲੋ ਕਰੋ। ਇਸ ਚੈਨਲ ਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਪਾਤਾ ਹੈ, ਉਸ ਲਿੰਕ ਨੂੰ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਆਜੋ, ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ ਜੀ। ਜੀ ਨਾਰਮਲ ਵਲੌਗ ਤਾਂ ਬਹੁਤ ਵੇਖੇ ਹੋਣੇ ਨੇ ਤੇ ਹੋਰ ਵੀ ਕਈ ਤਰ੍ਹਾਂ ਦੇ, ਜਿਵੇਂ travel vlog, family vlog, friend vlog, food vlog, ਹੋਰ ਕਈ ਤਰ੍ਹਾਂ ਦੇ ਵਲੌਗ ਤੁਸੀਂ ਵੇਖੇ ਹੋਣੇ ਨੇ। ਜੇ ਤੁਸੀਂ ਇਹ ਵਲੌਗ ਵੇਖ ਵੇਖ ਕੇ ਬੋਰ ਹੋ ਗਏ ਹੋ ਤੇ ਇੱਕ ਨਵੇਂ ਤਰ੍ਹਾਂ ਦਾ ਵਲੌਗ ਮਾਰਕੀਟ 'ਚ ਆਇਆ, ਪੱਥਰੀ ਵਲੌਗ, ਜਿਸ ਨੂੰ ਕ੍ਰੀਏਟ ਕੀਤਾ ਏ ਬਹੁਤ ਹੀ ਮਹਾਨ ਸ਼ਖਸੀਅਤ ਨੇ, ਜਿਹੜੇ ਕਿ ਆਪਣੇ ਪੰਜਾਬ ਦੇ ਵਿੱਚ ਨਕਲੀ ਸਲਫਾਸ ਖਾਣ ਕਰਕੇ ਮਸ਼ਹੂਰ ਹੋਏ ਸਨ, DEEP MATHARU। ਉਹਨਾਂ ਨੇ ਪੱਥਰੀ ਵਲੌਗ ਇੱਕ ਕ੍ਰੀਏਟ ਕੀਤਾ ਜੀ। ਆਜੋ, ਉਸ ਬਾਰੇ ਆਪਾਂ ਗੱਲ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਸੰਦੀਪ ਠੀਕ ਨਹੀਂ ਹੈ, ਇਹਦੇ ਨਾਲ ਮਤਲਬ ਲੱਗਦਾ ਸਟੋਨ ਆ ਵੀ ਜਿਹੜੀ ਪੇਟ ਦੇ ਵਿੱਚ।
ਭਾਈ ਸਾਹਿਬ, ਜੇ ਤੁਸੀਂ ਇਕੱਲੇ ਵੀ ਸਾਨੂੰ ਦੱਸਦੇ ਨਾ, ਤਾਂ ਵੀ ਸਾਨੂੰ ਯਕੀਨ ਹੋ ਜਾਣਾ ਸੀ। ਕੈਮਰੇ ਵਿੱਚ ਤੈਨੂੰ ਆਪਣੀ ਵਾਈਫ ਨੂੰ ਲੈਣ ਦੀ ਲੋੜ ਨਹੀਂ ਸੀ ਹੈਗੀ, ਵਾਕਈ ਹੀ ਸਾਰਿਆਂ ਨੂੰ ਯਕੀਨ ਹੋ ਜਾਣਾ ਸੀ ਵੀ ਜਿਵੇਂ ਉਹਦਾ ਮੂੰਹ ਉਤਰਿਆ ਹੋਇਆ ਵੀ ਵਾਕਈ ਦਰਦ ਹੋ ਰਹੀ ਏ। ਜੇ
ਪਤਾ ਨਹੀਂ ਗੁਰਦੇ 'ਚ ਜਾਂ ਪਿੱਤੇ 'ਚ ਆਏ, ਜਾ ਕੇ ਪਤਾ ਲੱਗੂਗਾ ਵੀ ਆਪਣਾ ਪੇਟ ਦੇ ਵਿੱਚ ਨਾ ਲੱਕ ਨੂੰ ਦਰਦ ਜਾਂਦੀ, ਕਮਰ ਨੂੰ, ਤੇ ਡਾਕਟਰ ਲਾਗੇ ਕਹਿਣ ਡਿਆ ਵੀ ਫਿਰ ਸਟੋਨ ਵਗੈਰਾ ਹੋਣੀ, ਤੇ ਹੁਣ ਅਲਟਰਾਸਾਊਂਡ ਕਰਵਾਉਣ ਵਾਸਤੇ ਚੱਲੇ ਆ। ਕਾਫੀ ਜ਼ਿਆਦਾ ਦਰਦ ਹੁੰਦੀ ਹੈ ਤੇ ਉਹਦੇ ਕੋਲ ਬਰਦਾਸ਼ਤ ਨਹੀਂ ਹੋਣੀ, ਤੇ ਡਾਕਟਰ ਕੋਲ ਵੀ ਦਵਾਈ ਲਿਆਂਦੀ ਜਾ ਕੇ।
ਹੋ ਰਿਹਾ ਤੇ ਡਾਕਟਰ ਕੋਲ ਲੈ ਜਾ, ਵਲੌਗ ਬਾਅਦ ਚ ਬਣਾ ਲਈ। ਜਿਹੜੀ ਕਮੈਂਟਰੀ ਜੀ ਕਰ ਰਿਹਾ ਹੈ, ਇਹ ਬਾਅਦ ਚ ਹੋ ਜਾਏਗੀ। ਕਿਤੇ ਡਿੱਗਦੀ ਆ ਵਿਚਾਰੀ, ਉਸ ਤੋਂ ਖੜਾ ਉਸ ਤੋਂ ਜਾਣ ਨਹੀਂ ਡਿਆ ਤੇ ਸਾਲਾ ਵਲੌਗ ਦਾ ਬਣਿਆ ਏ।
ਇਹ ਪਾਤਾ ਜੇ ਪੰਗਾ, ਪਿੱਤੇ ਦੇ ਵਿੱਚ ਪੱਥਰੀਆਂ ਆਈਆਂ ਘੱਟੋ ਘੱਟ ਨਹੀਂ ਮੇਰੇ ਹਿਸਾਬ ਨਾਲ ਉਹ ਛੇ ਛੇ ਤੇ ਕਹਿੰਦਾ ਉੱਤੇ ਲਿਖੀਆਂ ਆਈਆਂ, ਤੇ ਬਾਕੀ ਕਹਿੰਦਾ ਹੋ ਸਕਦਾ ਉਹਨਾਂ ਨੇ ਨਾਲ ਇਹ ਵੀ ਲਿਖਤਾ ਵੀ ਜ਼ਿਆਦਾ ਆ।
ਜੀ, ਇਸ ਬੰਦੇ ਨੂੰ ਕੀ ਇਹਦਾ ਇਲਾਜ ਕੀ ਕਰੀਏ ਅਸੀਂ?
ਵਾਸੀ ਸਾਹਿਬ, ਇਸ ਦਾ ਇਲਾਜ ਬਸ ਇੱਕੋ ਹੀ ਏ, ਜਿੱਥੇ ਹੀ ਇਹ ਮਿਲੇ, ਜਿਹੜੀ ਵੀ ਹਾਲਤ 'ਚ ਮਿਲੇ, ਬਸ ਘੇਰ ਕੇ ਲਿੱਤਰ ਲਾ ਲਓ ਤੇ ਬਸ ਪਿੰਜੀ ਲਗੇ ਜਾਓ ਤੇ ਇਹਦਾ ਫੋਨ ਖੋਹ ਕੇ ਤੇ ਪਰਾਂ ਚੁੱਕ ਕੇ ਵਗਾਓ ਜਿਸ ਤੋਂ ਇਹ ਵਲੌਗ ਬਣਾਉਂਦਾ ਹੈ, ਸਾਲਾ ਦਗੜ ਦੱਲਾ ਜਿਹਾ ਸਾਲਾ ਬਣਿਆ ਵਲੌਗ ਦਾ। ਵੀ ਤੇਰੇ ਘਰ ਏਡੀ ਤਗੜੀ ਬਿਪਤਾ ਪਈ ਏ, ਘਰ ਜਾ ਕੇ ਕੋਈ ਸਲਾਹ ਮਸ਼ਵਰਾ ਕਰ ਵੀ ਉਹਦੇ ਦਰਦ ਹੁੰਦੀ ਏ, ਪੱਥਰੀਆਂ ਆਈਆਂ ਨੇ, ਕੀ ਕਰਨਾ ਕੀ ਨਹੀਂ ਕਰਨਾ। ਪਰ ਨਹੀਂ, ਵਲੌਗ ਜ਼ਰੂਰੀ ਏ। ਉਹਨਾਂ ਦਾ ਕੀ ਏ, ਇਨਸਾਨ ਤੇ ਧਰਤੀ ਤੇ ਆਉਂਦੇ ਜਾਂਦੇ ਰਹਿੰਦੇ ਨੇ, ਜੀਆਂ ਦੀ ਆਪਾਂ ਨੂੰ ਕੀ ਲੋੜ ਏ। ਅੱਛਾ,
ਇੱਕ ਤੇ ਆਹ ਮੁੰਡੇ ਨੇ ਨਾ ਬਹੁਤ ਤੰਗ ਕੀਤਾ ਆ।
ਮੈਂ
ਤੇ ਸੰਦੀਪ ਦੀ ਚੱਲੇ ਆ ਦਵਾਈ ਲੈਣ ਵਾਸਤੇ।
ਮੈਨੂੰ ਇਹੀ ਕਿਤੇ ਘੁੰਮਣ ਚੱਲੇ ਨੇ, ਜਿਹੜੇ ਹਿਸਾਬ ਨਾਲ ਤੂੰ ਸਾਲਿਆ ਦੰਦ ਕੱਢਦਾ ਫਿਰਨਾ ਹੈ, ਲੱਗਦਾ ਨਹੀਂ ਵੀ ਦਵਾਈ ਲੈਣ ਚੱਲੇ ਹੋ, ਲੱਗਦਾ ਤੇ ਇੰਝ ਹੀ ਜਿਵੇਂ ਘੁੰਮਣ ਫਿਰਨ ਚੱਲੇ ਹੋ। ਇਹਨਾਂ।
ਇੰਜੈਕਸ਼ਨ ਵਗੈਰਾ ਲਗਾਉਂਦੇ ਆ। ਲਾਈਟਾਂ ਬੰਦ ਕਰ ਦਈਏ। ਉਹ ਅੱਛਾ, ਬਹੁਤ ਸੱਚ ਬਾਰੀ ਖੁੱਲੀ ਤਾਂ ਕਰਕੇ।
ਹੋ ਗਈ ਨਾ ਬੰਦ।
ਕੀ ਹਿੱਲ ਗਿਆ ਏ ਸਾਲਿਆ? ਤੇਰੀ ਵਾਈਫ ਦਰਦ ਦੇ ਨਾਲ ਤੜਫ ਰਹੀ ਏ, ਤੂੰ ਲੋਕਾਂ ਨੂੰ ਦੱਸ ਰਿਹਾ ਵੀ ਲਾਈਟ ਕਿਵੇਂ ਬੰਦ ਹੁੰਦੀ ਏ। ਇਹਨਾਂ ਨੂੰ ਲੋਕਾਂ ਨਾਲ ਕੀ ਲੈਣਾ ਦੇਣਾ ਲੋਕਾਂ ਦਾ? ਵਾਕਈ ਭੈਣ ਚੋਦ ਨੂੰ ਕੋਈ ਜੀਆਂ ਜੂਈਆਂ ਦੀ ਲੋੜ ਨਹੀਂ ਹੈਗੀ ਇਹਨੂੰ ਤੇ। ਲੋ।
ਦਵਾਈ ਲੈ ਲਈ, ਹੁਣ ਫੇਰ ਵੋਮਟਿੰਗ ਆਉਣ ਡੀਆਂ ਨੇ। ਉਹ ਅਗਲੀ ਸਾਈਡ ਖਲੋਤੀ ਗਈ। ਦਵਾਈ ਉਹਨਾਂ ਨੇ ਦੇ ਦਿੱਤੀ ਹੈ ਤੇ ਇੰਜੈਕਸ਼ਨ ਲਾਤਾ। ਬਾਕੀ ਵੇਖੋ, ਥੋੜਾ ਟਾਈਮ ਲੱਗੂ, ਹੌਲੀ ਹੌਲੀ ਫਰਕ ਪਏਗਾ। ਵਿਚਾਰੀ ਦਾ ਕਾਫੀ ਮੰਦਾ ਹਾਲ ਹੈ। ਲੈ ਵੀ ਚਲੋ ਆਜੋ, ਬੈਠੋ।
ਕਰ ਲੋ ਗੱਲ ਯਾਰ, ਕੀ ਆਖਿਆ ਇਹੋ ਜਿਹੇ ਬੰਦੇ ਨੂੰ? ਜੇ ਉਹ ਜ਼ਿਆਦੀ ਔਖੀ ਏ ਤੇ ਇੱਥੇ ਹੀ ਕਰਨੇ ਆ, ਕੈਮਰਾ ਲੈ ਕੇ ਨੇੜੇ ਜਾ, ਨੇੜੇ ਤੋਂ ਵਿਖਾ ਉਹਨੂੰ, ਨਾਲੇ ਵਿਊ ਵਧੀਆ ਆਉਣਗੇ। ਸਾਲਿਆ ਦਗੜ ਦੱਲਿਆ। ਵੀ ਬੰਦਾ ਇਹਨੂੰ ਪੁੱਛੇ ਵੀ ਤੂੰ ਉਹਦੇ ਕੋਲ ਪਾਣੀ ਪੂਣੀ ਲੈ ਕੇ ਜਾ ਵਿਚਾਰੀ ਕੋਲ। ਪਰਮਾਤਮਾ ਇਹੋ ਜਿਹਾ ਜਾਨਵਰ ਨਾ, ਮੈਂ ਤਾਂ ਜਾਨਵਰ ਹੀ ਆਖਾਂਗਾ, ਕਿਸੇ ਜਨਾਨੀ ਨੂੰ ਨਾ ਦਵੇ ਭੁੱਲ ਕੇ ਵੀ, ਜਿੱਡਾ ਇਹ ਚਵਲ ਏ। ਆ ਜਲੂਸ ਕੱਢਦਾ ਫਿਰਦਾ ਆਪਣੀ ਜਨਾਨੀ ਦਾ, ਵੀ ਉਹ ਉਲਟੀ ਕਰਨ ਡਈ ਏ ਤੇ ਉਹ ਵੀ ਵਿਖਾਣ ਡਿਆ। ਜਾਂ ਤੇ ਫਿਰ ਅਗਾਂਹ ਜਾ, ਬਿਲਕੁਲ ਨਾਲ ਹੋ ਤੇ ਜਿਹੜੀ ਉਲਟੀ ਉਹਨੇ ਕੀਤੀ ਉਹ ਹੱਥ 'ਚ ਫੜ ਕੇ ਤੇ ਵਿਖਾ ਆਪਣੇ ਵੇਖਣ ਵਾਲਿਆਂ ਨੂੰ ਤੇ ਆਪਣੇ ਸਬਸਕ੍ਰਾਈਬਰਾਂ ਨੂੰ, ਜਿਹੜੇ ਤੇਰੇ ਵਰਗੇ ਚਵਲ ਜਿਹੇ ਦੇ ਵਲੌਗ ਵੇਂਹਦੇ ਨੇ। ਆਵਾਜ਼ਾਂ ਮਾਰਨ ਡਿਆ ਵੀ ਆਜੋ ਆਜੋ। ਬੰਦਾ ਪੁੱਛੇ ਵੀ ਉਹ ਉਲਟੀ ਕਰਨ ਡਈ ਏ, ਵੀ ਤੇਰੇ ਕੋਲ ਆ ਕੇ ਤੇਰੇ ਮੂੰਹ ਦੇ ਉੱਤੇ ਉਲਟੀ ਕਰ ਦਵੇ ਨਾ, ਸਵਾਦ ਆ ਜੇ, ਨਾਲੇ ਸਾਲੇ ਨੂੰ ਪਤਾ ਲੱਗ ਜਾਏ ਵੀ ਵਲੌਗ ਕਿਵੇਂ ਬਣਾਈਦੇ ਨੇ। ਸਾਲਿਆ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਲੋਕ WhatsApp ਤੇ ਸਟੇਟਸ ਨਹੀਂ ਪਾਉਂਦੇ, ਤੂੰ ਵੀਡੀਓ ਬਣਾ ਬਣਾ ਕੇ YouTube ਤੇ ਅਪਲੋਡ ਕਰਨ ਡਿਆ। ਸ਼ਰਮ ਕਰ ਮਾੜੀ ਮੋਟੀ, ਤੇਰੀ ਵਾਈਫ ਏ।
ਕਿੱਥੋਂ ਭਾਜੀ ਮਿਲਦੇ ਹੋ ਤੂੰ ਸਾਹਿਬ ਲੱਗੋਂ ਨਿਊਟਰੀ ਕੁਲਚੇ?
ਉਹ ਅੱਗੇ ਦੁਕਾਨ ਵਿਖਾਉਣਾ ਤੁਹਾਨੂੰ।
ਵੀਡੀਓ ਬੜੀ ਵਾਇਰਲ ਹੋਈ ਨਾ। ਹਾਂ।
ਉੱਤੋਂ ਸਾਲਾ ਮਜ਼ਾਕ ਕਰਨ ਡਿਆ ਤੇ ਦੰਦ ਕੱਢਣ ਡਿਆ। ਵਾਕਈ ਇਹਨੂੰ ਲਿੱਤਰਾਂ ਦੀ ਘਾਟ ਏ, ਹੋਰ ਤੇ ਕੋਈ ਚੱਕਰ ਨਹੀਂ ਹੈਗਾ। ਯਾਰ ਪਤਾ ਨਹੀਂ ਕਿਵੇਂ ਇਹ ਜਨਾਨੀ ਇਹਦੇ ਨਾਲ ਰਹਿ ਰਹੀ ਏ। ਧੰਨ ਏ ਜਨਾਨੀ, ਜੇ ਕੋਈ ਹੋਰ ਹੁੰਦਾ ਇਹਨੂੰ ਸਾਲੇ ਨੂੰ ਚਿੱਟੇ ਦਿਨ ਛੱਡ ਕੇ ਤੁਰ ਜਾਂਦੀ। ਮੈਨੂੰ ਲੱਗਦਾ ਸਾਲਾ ਸਾਰਾ ਟੱਬਰ ਹੀ ਪੁੱਠਾ ਹੈ। ਤੇ ਕਈਆਂ ਨੂੰ ਲੱਗਦਾ ਨਾ ਵੀ ਜਿਹੜੇ ਆ ਯੂਟਿਊਬਰ ਵਲੋਗਰ ਬੜੀਆਂ ਆਪਣੇ ਘਰਦਿਆਂ ਨੂੰ ਸ਼ੋਪਿੰਗਾਂ ਕਰਾਉਂਦੇ ਨੇ, ਸਰਪ੍ਰਾਈਜ਼ ਗਿਫਟ ਦਿੰਦੇ ਨੇ, ਬਰਥਡੇ ਮਨਾਉਂਦੇ ਨੇ, ਸੂਟ ਲੈ ਕੇ ਦਿੰਦੇ ਨੇ, ਵੀ ਉਹ ਬੜਾ ਇੱਕ ਦੂਜੇ ਨੂੰ ਪਿਆਰ ਕਰਦੇ ਹੁੰਦੇ ਨੇ। ਇਹਨਾਂ ਚੀਜ਼ਾਂ ਨਾਲ ਨਹੀਂ ਪਿਆਰ ਵੱਧਦਾ ਹੈਗਾ, ਠੀਕ ਹੈ ਨਾ? ਪਿਆਰ ਤੇ ਵੱਧਦਾ ਹੈ ਵੀ ਆਪਣੇ ਜੀਆਂ ਦਾ ਸਾਥ ਦੇਣ ਦੇ ਨਾਲ ਤੇ ਇਕੱਠੇ ਰਹਿਣ ਦੇ ਨਾਲ, ਠੀਕ ਹੈ? ਜੇ ਇੱਕ ਦੂਜੇ ਨੂੰ ਕੁਛ ਹੋਵੇ ਤੇ ਪੂਰਾ ਅਗਲੇ ਦਾ ਮੋਢੇ ਨਾਲ ਮੋਢਾ ਜੋੜ ਕੇ ਖੜੋ, ਵੀ ਉਹਦੀ ਦੁੱਖ ਤਕਲੀਫ ਉਹਨੂੰ ਪੁੱਛੋ, ਉਹਨੂੰ ਦਵਾਈ ਲਿਆ ਕੇ ਦਿਓ, ਉਹਦੇ ਨਾਲ ਦੁੱਖ ਸੁੱਖ ਦੇ ਵਿੱਚ ਸਾਂਝੀ ਹੋਵੋ, ਤਾਂ ਪਿਆਰ ਵੱਧਦਾ ਹੈ। ਆਹ ਚੀਜ਼ਾਂ ਲੈਣ ਦੇਣ ਨਾਲ ਨਹੀਂ ਪਿਆਰ ਵੱਧਦੇ ਹੁੰਦੇ।
ਡਾਕਟਰ ਨੂੰ ਪੈਸੇ ਵਟਾਉਣ ਹੈ ਸੰਦੀਪ। ਲੈ, ਇਹਨਾਂ ਨੇ ਦਰਵਾਜ਼ਾ ਖੋਲਣਾ, ਲੈ ਖੋਲ ਦਰਵਾਜ਼ਾ।
ਉਹ ਵਿਚਾਰੀ ਤੋਂ ਦਰਵਾਜ਼ਾ ਨਹੀਂ ਖੁੱਲਣ ਡਿਆ ਹੈਗਾ ਤੇ ਸਾਲਾਂ ਦਾ ਪੈਸੇ ਵਟਾਣ ਚੱਲੇ ਆ ਪਹਿਲਾਂ ਆਂਦਾ। ਉਹ ਤੋਂ ਦਰਵਾਜ਼ਾ ਨਹੀਂ ਖੁੱਲਣ ਡਿਆ ਵੀ ਭੈਣ ਚੋਦਾ ਵਲੌਗ ਫੇਰ ਬਣਾ ਲਈ, ਪਹਿਲਾਂ ਦਰਵਾਜ਼ਾ ਖੋਲ ਅਗਾਂਹ ਹੋ ਕੇ, ਵੀ ਤੇਰੇ ਨਾਲ ਜਾਏ ਦਾ ਫਾਇਦਾ ਕੀ ਏ? ਇਦੂੰ ਚੰਗਾ ਤੇ ਉਹ ਇਕੱਲੀ ਹੀ ਤੁਰ ਜਾਂਦੀ।
ਆ ਪੈਸੇ ਲੱਗੇ ਵਟਾਉਣ ਡਾਕਟਰ ਨੂੰ, ਕਿਉਂਕਿ ਡਾਕਟਰ ਡੋਗਰਾ ਕਹਿੰਦਾ ਮੈਂ ਕੋਈ ਪੈਸਾ ਨਹੀਂ ਵਟਿਆ ਸਵੇਰ ਦਾ। ਇਹ ਦਰਦ ਹੋਣ ਦੀ ਪੱਥਰੀ ਦੀ, ਤੇ ਹੁਣ ਇੰਜੈਕਸ਼ਨ ਲਵਾ ਲਈਏ ਤੇ ਅਗਲੇ ਮਹੀਨੇ ਹੁਣ ਅਗਲੇ ਮਹੀਨੇ ਹੁਣ ਕਰਾ ਦੇਣਾ ਆਪਰੇਸ਼ਨ ਵੀ ਕੀ ਕਰਨਾ ਹੁਣ। ਆਹੋ, ਉਹਦੇ ਫਰਕ ਨਹੀਂ ਪੈਣ ਡਿਆ, ਕੰਮ ਖਰਾਬ ਹੀ ਆ ਵੀ ਇਹ ਤੇ ਇਸ ਹਿਸਾਬ ਨਾਲ ਹੁਣ ਅਗਲੇ ਮਹੀਨੇ ਭਾਈ ਪ੍ਰੋਮਿਸ ਆ ਸੰਦੀਪ ਦੇ ਨਾਲ, ਅਗਲੇ ਮਹੀਨੇ ਇਹਦਾ ਨਾ ਆਪਰੇਸ਼ਨ ਕਰਾ ਦਾਂਗੇ ਆਪਾਂ।
ਦਾ ਡਾਕਟਰ ਨੂੰ ਪੈਸੇ ਵਟਾਉਣ ਚੱਲਿਆ ਨੇ, ਦੋ ਤਿੰਨ ਵਾਰੀ ਉਹਨੂੰ ਮਿਹਣਾ ਜਿਹਾ ਮਾਰਤਾ ਹੈ। ਤੇ ਆਂਦਾ ਅਗਲੇ ਮਹੀਨੇ ਆਪਰੇਸ਼ਨ ਕਰਾਉਣਾ। ਸਾਲਿਆ, ਅਗਲੇ ਮਹੀਨੇ ਮੂਹਰਤ ਨਿਕਲਣਾ ਹੈ ਜਾਂ ਮੂਹਰਤ ਕੱਢਿਆ ਤੂੰ ਵੀ ਜਿਹੜਾ ਤੂੰ ਆਪਰੇਸ਼ਨ ਅਗਲੇ ਮਹੀਨੇ ਕਰਾਉਣਾ? ਤੂੰ ਉਹ ਦਰਦ ਨਾਲ ਤੜਫਣ ਡਈ ਹੈ, ਤੂੰ ਆਪਰੇਸ਼ਨ ਕਰਾ ਜੇ ਕਰਾਉਣਾ ਹੀ ਤੇ ਕਿ ਜਿਵੇਂ ਉਦੋਂ ਸਲਫਾਜ ਨਕਲੀ ਖਾਧੀ ਉਦੋਂ ਵਾਂਗੂ ਕੋਈ ਸਕੈਨਰ ਲਾ ਕੇ ਤੇ ਚੰਦਾ ਇਕੱਠਾ ਕਰਨ ਦੀ ਸਲਾਹ ਹੈ ਤੁਹਾਡਾ? ਬਾਬਾ ਕੋਈ ਪਤਾ ਨਹੀਂ ਹੈਗਾ, ਜੇ ਉਦੋਂ ਤੇਰਾ ਪਿਓ ਪੈਸੇ ਮੰਗ ਸਕਦਾ ਤੇ ਹੁਣ ਵੀ ਕੋਈ ਪਤਾ ਨਹੀਂ ਹੈਗਾ ਤੁਹਾਨੂੰ ਸਾਲਿਓ ਕਿਹੜਾ ਕੋਈ ਲੱਥੀ ਚੜੀ ਦੀ ਹੈ ਵੀ। ਸਾਲਾ ਪ੍ਰੋਮਿਸ ਤੇ ਇੰਜ ਕਰਨ ਡਿਆ ਏ ਜਿਵੇਂ ਕੋਈ ਸੂਟ ਲੈ ਕੇ ਦੇਣਾ ਹੁੰਦਾ ਉਹਨੂੰ। ਕਹਿੰਦਾ ਪ੍ਰੋਮਿਸ ਅਗਲੇ ਮਹੀਨੇ ਤੇਰਾ ਆਪਰੇਸ਼ਨ ਕਰਾ ਲਾਂਗੇ। ਇਹੀ ਗੱਲ ਇਹਨੂੰ ਖਰੇ ਕਿੰਨੀ ਉਹ ਦੇਰ ਹੋ ਗਈ ਇਹ ਗੱਲ ਆਂਦੀ, ਆਪਰੇਸ਼ਨ ਕਰਾ ਦਾਂਗੇ, ਆਪਰੇਸ਼ਨ ਕਰਾ ਦਾਂਗੇ। ਜਦੋਂ ਉਹਦੇ ਦਰਦ ਉੱਠਦਾ ਉਦੋਂ ਇਹਨੂੰ ਆਪਰੇਸ਼ਨ ਚੇਤਾ ਆ ਜਾਂਦਾ। ਇਹਦੀਆਂ ਇਹੀ ਹਰਕਤਾਂ ਨਾ ਉਹ ਅਮਰੀਕਾ ਵਾਲੀ ਨੇ ਵੀਡੀਓ ਕਾਲ ਤੇ ਵੇਖ ਲਈਆਂ ਹੋਣੀਆਂ ਨੇ ਨਾ, ਤੇ ਇਹਦੀਆਂ ਵੀਡੀਓ ਵੀਡੀਓ ਵੇਖ ਲਈਆਂ ਹੋਣੀਆਂ ਨੇ ਤੇ ਇਹਦੀਆਂ ਹਰਕਤਾਂ ਦਾ ਪਤਾ ਲੱਗ ਗਿਆ ਉਹਨੂੰ, ਤਾਂ ਹੀ ਉਹ ਟਾਈਮ ਨਾਲ ਇਹਨੂੰ ਛੱਡ ਗਈ, ਬਚ ਗਈ ਉਹ। ਤੇ ਉਹਦੀ ਜਗ੍ਹਾ ਤੇ ਇਹ ਵਿਚਾਰੀ ਫਸ ਗਈ ਏ ਤੇ ਹੁਣ ਪਛਤਾਉਂਦੀ ਹੋਣੀ ਏ ਇਹ ਵੀ। ਉਹਨੇ ਅੰਦਾਜ਼ਾ ਲਾ ਲਿਆ ਹੋਣਾ ਨਾ ਵੀ ਇਹ ਸਾਲੇ ਜਾਨਵਰ ਹੀ ਨੇ ਜਿਹੜੇ ਚਿੜੀਆ ਘਰ ਦੇ ਵਿੱਚ ਰਹਿਣ ਦੇ ਲਾਇਕ ਨੇ, ਇਹ ਨਹੀਂ ਇਹ ਤੇ ਸ਼ਹਿਰ ਬਾਰ ਦੇ ਵਿੱਚ ਰਹਿਣ ਦੇ ਲਾਇਕ ਹੈਗੇ।
ਓਕੇ, ਖੁਸ਼ ਹੁਣ? ਠੀਕ ਹੈ, ਕਹਿ ਦੇ ਮੈਂ ਖੁਸ਼ ਹਾਂ।
ਯਾਰ, ਨਾ ਕਰਿਆ ਕਰੋ ਮਜ਼ਾਕ ਜੇ, ਮੇਰੇ ਨਾਲ ਦਰਦ ਇੰਨੀ ਹੁੰਦੀ।
ਲੈ, ਤੇ ਹੁਣ ਹੱਸਾਂ ਵੀ ਨਾ ਮੈਂ, ਦੱਸ ਤੇਰੇ ਨਾਲ ਮੈਂ ਕਿੰਨਾ ਹੱਸਾਂ ਹੁਣ?
ਉਹ ਵਿਚਾਰੀ ਦਰਦ ਦੇ ਨਾਲ ਤੜਫਣ ਡਈ ਏ, ਇਹ ਉਹਨੂੰ ਮਜ਼ਾਕ ਕਰਨ ਡਿਆ। ਵੇਖ ਲੈ, ਐਡਾ ਚਵਲ ਬੰਦਾ ਹੈ। ਤੇਰੇ ਵਰਗੇ ਮੈਂਟਲਾਂ ਨੂੰ ਨਾ ਹੱਸਣ ਲਈ ਕਿਸੇ ਨਾਲ ਬੰਦੇ ਦੀ ਲੋੜ ਨਹੀਂ ਹੈਗੀ। ਉਹ ਇਕੱਲੇ ਹੀ ਪਰਾਂ ਵਾਲ ਜੇ ਖਿਲਾਰ ਕੇ ਨਾ ਤੇ ਗੁੱਟ ਦੇ ਉੱਤੇ ਦੰਦ ਕੱਢਦੇ ਰਹਿੰਦੇ ਹੁੰਦੇ ਨੇ। ਜਿਵੇਂ ਦੇ ਤੂੰ ਹਰਕਤਾਂ ਕਰਨਾ, ਮੈਂਟਲਾਂ ਨਾਲੋਂ ਘੱਟ ਕੋ ਨਹੀਂ ਹੈਗਾ ਤੂੰ। ਇਲਾਜ ਦੀ ਤੈਨੂੰ ਲੋੜ ਏ। ਅੱਛਾ।
ਮਾਤਾ ਸੁਲੱਖਣੀ ਦੇ ਗੇਟ ਲਾਗੋਂ ਜਾ ਕੇ ਨਾ ਤੇ ਦਵਾਈ ਲਿਆਉਂਦੇ ਆ। ਜ਼ਿਆਦਾ ਮੰਦਾ ਹਾਲ ਹੈ ਸੰਦੀਪ ਦਾ, ਤੇ ਕਿਉਂਕਿ ਫਿਰ ਕੰਮ ਕੁੰਮ ਵੀ ਕਰਨਾ ਪੈਣਾ, ਰੋਟੀ ਰਾਟੀ ਲਾਉਣੀ ਆ, ਤੇ ਤਾਂ ਕਰਕੇ ਮੈਂ ਕਿਹਾ ਚੱਲ ਲੈ ਆਈਏ ਦਵਾਈ।
ਤੁਸੀਂ ਅ, ਮੁਰਦਾ ਬੋਲੋ, ਖੱਪੜ ਪਾੜੂ, ਸੋ ਗੱਲ ਤੁਹਾਡੀ ਹੈ।
ਅੱਛਾ, ਜੇ ਕੰਮ ਨਾ ਕਰਾਉਣਾ ਹੁੰਦਾ ਫਿਰ ਦਵਾਈ ਨਹੀਂ ਸੀ ਲਿਆ ਕੇ ਦੇਣੀ ਹੈ ਸਾਲਾ ਘੂਸਾ। ਉਹ ਆਪਣੀ ਕਿਰਨ ਦੀਦੀ ਨੂੰ ਕਹੀਂ ਹਾਂ, ਉਹਨੇ ਵਿਹਲੀ ਨੇ ਕੀ ਕਰਨਾ ਹੈ, ਉਹ ਦੋ ਰੋਟੀਆਂ ਲਾ ਦੇਗੀ।
ਹੈਂ, ਉਂਝ ਤੇ ਬੜਾ ਤੁਸੀਂ ਚੁੱਕਦੇ ਹੋ ਝੋਲਾ ਤੇ ਅੱਜ ਦੀਦੀ ਕੋਲ ਆਹ ਕਰਨ ਚੱਲੇ ਆ ਤੇ ਦੀਦੀ ਨੂੰ ਆਹ ਦੇਣ ਚੱਲੇ ਆ ਤੇ ਅੱਜ ਦੀਦੀ ਸਾਡੇ ਵੱਲ ਆਈ, ਅੱਜ ਅਸੀਂ ਦੀਦੀ ਵੱਲ ਗਏ। ਹੋਰ ਤੁਹਾਨੂੰ ਕੋਈ ਕੰਮ ਤੇ ਹੈ ਨਹੀਂਗਾ। ਉਹ ਬੈੱਡ ਤੇ ਬੈਠੀ ਵੇਹਲੀ ਕੁੜੀ ਹੋਵੇ ਕੀ ਚਰਖਾ ਡਾਹਿਆ ਉਹਨੇ ਕਿ ਉਹਨੂੰ ਰਜਾਈ ਗਰਮ ਕਰਨ ਲਈ ਰੱਖਿਆ ਹੈ ਜੀ? ਉਹ
ਬਣ ਜਾ ਰਿਹਾ ਆਲੂ ਵਾਲੇ ਕੁਲਚੇ ਘਰੇ ਹੀ। ਤੇ ਸੰਦੀਪ ਨੇ ਗੁੰਨ ਲਿਆ ਵਾ ਆਟਾ ਤੇ ਆਲੂ ਕਰ ਲਿਆ ਮੈਸ਼। ਮੈਸ਼ ਕੀ ਤੈਨੂੰ ਲੈ ਵੀ ਉਹ ਕੀ ਇਹ ਕਿੱਦਾਂ ਦੇ ਲਾਉਣ ਦੀ ਤੂੰ? ਹੋਰ
ਕਿੱਦਾਂ ਦੇ ਲਾਉਣੇ ਆ?
ਮੋਟੇ ਕਰਕੇ ਲਾ ਮਸਾ।
ਮੋਟੇ ਹੀ ਆ ਹੈ ਵੀ।
ਆਹੋ ਆ ਤੇ ਟੇਢੜ ਮੇਢੜਾ ਕਰਨੀ।
ਯਾਰ ਰੱਖੇ ਟੇਢੇ ਮੇਢੇ ਆ, ਫਿਰ ਮੈਨੂੰ ਖਿੱਝ, ਮੈਂ ਛੱਡ ਦੇਣਾ ਸਾਰਾ ਕੁਝ।
ਲੈ ਵੀ ਗੁੱਸੇ ਚ ਆ ਗਈ ਵੀ, ਗੁੱਸੇ ਚ ਵਿਚਾਰਦੀ ਨਾ।
ਅੱਗੇ ਠੀਕ ਨਹੀਂ ਮੈਂ।
ਅਸਲ ਜਿਹੜਾ ਦਰਦ ਹੋਣ ਦੀ ਵਿਚਾਰੀ ਦੀ ਬਾਬੂ ਮੇਰੇ ਦੇ ਹਟੀ ਨਹੀਂ ਪੀੜ ਮੁੱਤ ਦੇ ਰਾਜੇ ਦੇ ਲਾਡੋ ਦੇ ਹੈ।
ਠੀਕ ਨਾ ਕਰ।
ਨਹੀਂ ਹਟੀ ਪੀੜ, ਨਹੀਂ ਹਟੀ ਪੀੜ।
ਉਹ ਵਿਚਾਰੀ ਦਰਦ ਦੇ ਨਾਲ ਤੜਫ ਰਹੀ ਏ। ਇਹ ਸਾਲਾ ਆਂਦਾ ਸੀ ਵੀ ਅਗਲੇ ਮਹੀਨੇ ਆਪਰੇਸ਼ਨ ਕਰਾਵਾਂਗੇ, ਉਹ ਵੀ ਪੱਕਾ ਪਤਾ ਨਹੀਂ ਹੈਗਾ। ਤੇ ਉਹ ਸੋਚ ਸੋਚ ਕੇ ਪਰੇਸ਼ਾਨ ਹੋ ਰਹੀ ਏ ਵੀ ਦਰਦ ਕਿਵੇਂ ਹਟੇਗਾ ਤੇ ਇਕੱਠੀ ਹੋਣ ਡਈ ਏ ਤੇ ਇਹ ਵੱਖਰਾ ਉਹਨੂੰ ਪਰੇਸ਼ਾਨ ਕਰਨ ਡਿਆ ਏ। ਹੈ ਤੇ ਵਾਕਈ ਲਿੱਤਰਾਂ ਦੀ ਲਾਇਕ ਤੂੰ। ਜੇ ਆਪਣੀ ਭੈਣ ਤੋਂ ਕੰਮ ਨਹੀਂ ਉਹ ਕਰਾਉਣਾ ਤੇ ਆਪਣੀਆਂ ਸਾਲੀਆਂ ਨੂੰ ਲੈ ਆ, ਜਿਹੜੀਆਂ ਬਿਨਾਂ ਵਜ੍ਹਾ ਤੋਂ ਆ ਕੇ ਤੁਹਾਡੇ ਘਰ ਆ ਕੇ ਸਰਪ੍ਰਾਈਜ਼ ਦਿੰਦੀਆਂ ਨੇ। ਉਦੋਂ ਤੇ ਬੜਾ ਮੋਟੇ ਮੋਟੇ ਅੱਖਰਾਂ ਦੇ ਨਾਲ ਥੰਬਨੇਲ ਪਾਉਂਦਾ। ਹੁਣ ਉਹ ਕਿੱਥੇ ਨੇ? ਹੁਣ ਉਹਨਾਂ ਨੂੰ ਲੈ ਆ ਵੀ ਆਓ ਮਾੜਾ ਜਿਹਾ ਵੀ ਮੇਰੀ ਵਾਈਫ ਠੀਕ ਨਹੀਂ ਹੈਗੀ ਤੇ ਕੰਮ ਮਾੜਾ ਜਿਹਾ ਦੋ ਦਿਨ ਕੱਢ ਚੋ ਸਾਡਾ। ਚਵਲ ਜਿਹਾ।
ਮੈਂ ਕਰਮਾਂ ਵਾਲੀ ਜਿਨ੍ਹਾਂ ਨੂੰ ਆਪਾਂ ਮਿਲ ਗਏ ਆ। ਨਹੀਂ ਤੇ ਚਲੋ ਗਲਤੀਆਂ ਤੇ ਇਨਸਾਨ ਕੋਲੋਂ ਹੁੰਦੀਆਂ, ਲੋਕੀ ਤਰਸਦੇ ਆ ਵੀ ਅੱਜ ਵੀ ਦੀਪਾ ਜੀ ਨੂੰ ਮਿਲ ਲਈਏ ਅਸੀਂ।
ਹਾਂ, ਮੈਨੂੰ ਸਾਡੀ ਕੁੜੀ ਨੂੰ ਖੁਸ਼ ਰੱਖੇ, ਸਾਡੀ ਕੁੜੀ ਫੁੱਲਾਂ ਵਾਂਗੂ ਰੱਖੇ।
ਨਹੀਂ ਨਹੀਂ, ਖੁਸ਼ ਰੱਖੂਗਾ, ਫੁੱਲਾਂ ਵਾਂਗੂ ਰੱਖੂਗਾ।
ਸਾਡਾ ਸਭ ਕੁਝ ਵਿੱਚ ਆ ਗਿਆ ਵਾ, ਸਾਨੂੰ ਕਿਸੇ ਚੀਜ਼ ਦੀ ਲੋੜ।
ਨਹੀਂ ਨਹੀਂ, ਕੋਈ ਨਹੀਂ।
ਆਹੋ, ਦੀਪ ਨੂੰ ਮਿਲਣ ਲਈ ਤਾਂ ਵਾਕਈ ਲੋਕੀ ਤਰਸਦੇ ਨੇ। ਭੈਣ ਚੋ ਕਮਾਲ ਦੀ ਗੱਲ ਏ ਤੇ ਰੱਬ ਨੇ ਇਹਨੂੰ ਰੱਖੇ ਹੀ ਓਨੇ ਕੁ ਜੇ, ਕੋਈ ਸ਼ਕਲ ਨਹੀਂ ਅਕਲ ਨਹੀਂ। ਜੇ ਕਿਤੇ ਰਤੀਏ ਮਾੜਾ ਮੋਟਾ ਹੁੰਦਾ, ਇਹਨੇ ਤੇ ਬੰਦੇ ਰੋਜ਼ ਮਾਰ ਕੇ ਸੌਣਾ ਕਰਨਾ ਸੀ। ਭੈਣ ਚੋ ਵੇਖ ਲੈ, ਕਮਾਲ ਦੀ ਗੱਲ ਏ, ਐਡਾ ਹੰਕਾਰ ਬੰਦੇ 'ਚ। ਆ ਵੇਖੋ ਹਾਂ ਕਿੰਨੀ ਫੁੱਲਾਂ ਵਾਂਗੂ ਰੱਖੀ ਏ। ਉਹਦਾ ਆਪਰੇਸ਼ਨ ਤਾਂ ਹੀ ਨਹੀਂ ਕਰਾਉਣ ਡਿਆ ਹੈਗਾ, ਆਂਦਾ ਵੀ ਸੰਦੀਪ ਨੂੰ ਤਕਲੀਫ ਹੋਏਗੀ, ਮੇਰੇ ਤੋਂ ਤਕਲੀਫ ਨਹੀਂ ਉਹਦੀ ਵੇਖੀ ਜਾਂਦੀ ਹੈ, ਤਾਂ ਨਹੀਂ ਮੈਂ ਆਪਰੇਸ਼ਨ ਕਰਾ ਰਿਹਾ ਹੈਗਾ। ਵੇਖਿਆ, ਇਸ ਤੋਂ ਵੱਧ ਹੋਰ ਉਹ ਕਿੰਨੀ ਫੁੱਲਾਂ ਵਾਂਗੂ ਰੱਖੇ। ਤਾਂ ਹੀ ਤੇ ਉਹ ਆਪਰੇਸ਼ਨ ਦੇ ਲਾਰੇ ਲਾ ਰਿਹਾ ਵੀ ਅਗਲੇ ਮਹੀਨੇ ਅਗਲੇ ਮਹੀਨੇ, ਜਿਵੇਂ ਕੋਈ ਸੂਟ ਜਾਂ ਕੋਈ ਟੂਮ ਛੱਲਾ ਬਣਵਾ ਕੇ ਇਹਨੇ ਦੇਣਾ ਹੁੰਦਾ ਵੀ ਅਗਲੇ ਮਹੀਨੇ ਬਣਵਾ ਕੇ ਦਾਂਗੇ ਵੀ ਐਤਕੀ ਹੱਥ ਤੰਗ ਏ। ਤੇ ਜਿਵੇਂ ਮੈਂ ਪਹਿਲਾਂ ਆਖਿਆ, ਉਹ ਸਕੈਨਰ ਜਿਹਾ ਲਾ ਦਿਓ ਉੱਤੇ ਵੀਡੀਓ ਤੇ, ਤੇ ਜਾਂ ਫਿਰ ਪਿਓ ਆਪਣੇ ਨੂੰ ਆਖ ਮਾੜਾ ਜਿਹਾ ਪਰਨਾ ਸਿਰ ਤੋਂ ਲਾ ਕੇ, ਖਿਲਾਰ ਕੇ ਵਾਲ ਜੇ ਤੇ ਹੱਥ ਜੋੜ ਕੇ ਮੰਗ ਲਵੇ ਲੋਕਾਂ ਤੋਂ, ਜਿਵੇਂ ਉਦੋਂ ਮੰਗੇ ਹਾਸੂ। ਤੁਸੀਂ ਤਾਂ ਬੇਸ਼ਰਮ ਲੋਕ ਹੋ, ਤੁਹਾਨੂੰ ਕਿਹੜਾ ਕੋਈ ਪਰਵਾਹ ਹੈ, ਨਾ ਕੋਈ ਲੱਥੀ ਦੀ ਨਾ ਚੜ੍ਹੀ ਦੀ ਤੁਹਾਨੂੰ। ਆਪਣੇ ਪਿਓ ਨਾਲ ਕਰਕੇ ਸਲਾਹ ਤੇ ਮੰਗੋ ਲੋਕਾਂ ਤੋਂ ਤੇ ਇਹਦਾ ਆਪਰੇਸ਼ਨ ਤੇ ਵਿਚਾਰੀ ਦਾ ਕਰਾਓ। ਉਂਝ ਤੇ ਤੁਹਾਂ ਕਰਾਉਣਾ ਕੋਈ ਨਹੀਂ ਹੈਗਾ, ਹੈਂ? ਇਸੇ ਬਹਾਨੇ ਕੋਈ ਚਾਰ ਪੈਸੇ ਤੁਹਾਡੇ ਕੋਲ ਹੋਰ ਵੀ ਜੁੜ ਜਾਣਗੇ। ਬਹਾਨਾ ਤੇ ਆਪਰੇਸ਼ਨ ਦਾ ਹੀ ਲਾਣਾ ਤੁਹਾਂ। ਸੋ ਭਰਾਵੋ, ਇੰਨੀ ਕੁ ਵੀਡੀਓ ਸੀ ਜੀ। ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਕਮੈਂਟ ਵੀ ਕਰਿਆ ਜੇ ਤੇ MERA PUNJAB channel ਨੂੰ ਸਬਸਕ੍ਰਾਈਬ ਕਰੋ। ਇਸ ਚੈਨਲ ਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਪਾਤਾ, ਉਸ ਲਿੰਕ ਨੂੰ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਜਾ ਕੇ ਫੋਲੋ ਕਰੋ ਜੀ। ਬਹੁਤ ਬਹੁਤ ਧੰਨਵਾਦ।